ਹੋ ਜਦੋਂ ਰਾਣੀ ਪਾਸ ਬਗ ਗੀ ਦਰੋਪਤੀ, ਪੁੱਛਦੀ ਸੁਦੇਸ਼ਨਾ ਬਣਾ ਕੇ ਸੋਵਤੀ। ਦੱਸ ਹਾਲ ਆਪ ਦਾ ਸਾਨੂੰ ਪਾਸ ਨੀ, ਬਾਂਦੀ ਹੋ ਕੇ ਰਹੇ ਮੇਰੇ ਰਣ ਵਾਸ ਨੀ। ਪੁੱਤਰੀ ਅਮੀਰ ਦੀ ਨਜ਼ਰ ਆਮਦੀ, ਤੇਰੇ ਉੱਤੇ ਹੋਈ ਕੀ ਕਰੋ ਰਾਮ ਦੀ। ਆਦੋਂ ਲਾ ਕੇ ਕਹੋ ਸਾਰਾ ਇਤਿਹਾਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ। ਕੀ ਐ ਤੇਰੀ ਜਾਤ ਨਾਲੇ ਦੱਸ ਨਾਮ ਕੋ, ਆ ਗਈ ਮਹਿਲ ਮੇਰੇ ਕਹਿਣੇ ਕਾਮ ਕੋ। ਦੀਨਾਨਾਥ ਕੁੱਲ ਦੀ ਪੁਜਾਵੇ ਆਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ। ਕੋਮਲ ਬਦਨ ਸੁੰਦਰ ਸਰੀਰ ਨੀ, ਪਾਟੇ ਹੋਏ ਕੱਪੜੇ ਸਮਾਨ ਕੀਰਨੀ। ਮਾਰੇ ਗਏ ਤੇਰੇ ਹੋਸ ਤੇ ਹਵਾਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ। ਮੱਥੇ ਚੰਦ ਠੋਡੀ ਤਾਰਾ ਚਮਕਾਰਦਾ, ਰੂਪ ਰੰਗ ਤੇਰਾ ਕਾਮੀਆਂ ਨੂੰ ਮਾਰਦਾ। ਦੀਵਾ ਦੇਖ ਹੋਮ ਦਾ ਪਤੰਗ ਨਾਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ। ਇਲਮ ਬਗੈਰ ਬੰਦਾ ਬੁੱਤ ਮਾਸ ਦਾ, ਖਾਣਾ ਪੀਣਾ ਖਾਂਦੀ ਤੂੰ ਕਮਾ ਕੇ ਕਾਸ ਦਾ। ਕੰਮ ਬਿਨਾ ਕੋਈ ਦੇਵੇ ਨਾ ਗਰਾਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ। ਨੌਕਰੀ ਕਮਾਓ ਰਹੋ ਮੇਰੇ ਦਵਾਰ ਨੀ, ਕਰਾਂ ਤੈਨੂੰ ਬੰਦੀਆਂ ਦੀ ਸਰਦਾਰਨੀ। ਅੱਠੇ ਹੀ ਪਹਿਰ ਤੈਨੂੰ ਰੱਖਾਂ ਪਾਸ ਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸ ਨੀ।
ਹੋ ਰੂਪ ਰੰਗ ਤੇਰਾ ਮੇਰੇ ਦਿਲ ਭਾ ਗਿਆ, ਜਾਣ ਕੇ ਗਰੀਬਣੀ ਰਹਿਮ ਆ ਗਿਆ। ਕੱਪੜੇ ਸਮਾ ਦੂੰ ਤੇਰੇ ਦੁੱਧਾ ਕਾਸਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸਨੀ। ਪੱਖਾ ਨਹੀਂ ਝੱਲਣਾ ਨਾ ਜੋੜਾ ਝਾੜਨਾ, ਕਿਸੇ ਕੰਮ ਵਿੱਚ ਪਾਵਣਾ ਵਿਗਾੜਨਾ। ਸੱਚ ਦੇ ਪੂਰਨ ਰਾਮ ਦੇ ਬਲਾਸਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸਨੀ, ਬਾਂਦੀ ਹੋ ਕੇ ਰਹੋ ਮੇਰੇ ਰਣ ਵਾਸਨੀ।